ਮੁੰਡਾ ਉਤਨਾ ਵਾਹੀ ਕਰਦਾ ਆ ਤੇ ਦੁਕਾਨਾਂ ਦੁਕਾਨਾਂ ਵੀ ਹੈਗੀਆਂ ਆਪਣੀਆਂ।
ਹਾਂਜੀ। ਵਧੀਆ ਫਿਰ ਤੇ ਚਲੋ ਆਪਣਾ ਵਧੀਆ ਕੰਮ ਆ, ਚਲੋ ਕੋਈ ਗੱਲ ਨਹੀਂ।
ਤਾਂ ਠੀਕ ਆ।
ਪਰ ਉਹਨਾਂ ਨੇ
ਖੇਤੀਬਾੜੀ ਵੀ ਬਹੁਤ ਵਧੀਆ ਕੰਮ ਹੁੰਦਾ ਜੇ ਕੋਈ ਆਪਣੀ ਮਿਹਨਤ ਨਾ ਕਰੇ।
ਸਮਣ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਰੋਜ਼ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ ਵੀ ਤਾਈ ਦੇ ਸੱਟ ਲੱਗੀ ਆ।
ਓਹੋ, ਮੈਨੂੰ ਚੇਤਾ ਹੀ ਭੁੱਲ ਗਿਆ। ਡਿੱਗ ਪਈ ਸੀ ਤਾਈ, ਸੱਟ ਲੱਗ ਗਈ। ਉਦਾਂ ਤੇ ਘਰ ਘਰ ਫਿਰਦੀ ਸੀ, ਬਹਿੰਦੀ ਨਹੀਂ, ਤੇ ਜਿੱਦਣ ਦੀ ਸੱਟ ਲੱਗੀ ਨਾ, ਉਦੋਂ ਦੀ ਰਮਾਨ ਨਾਲ ਮੰਜੇ ਤੇ ਬੈਠੀ ਆ।
ਉਹ ਮੈਂ ਤਾਂ ਨਹੀਂ ਕਰਨ ਡਿਆ, ਪਰ ਉਹਨਾਂ ਦੇ ਤੇ ਮਨ 'ਚ ਹੈਗਾ ਨਾ।
ਹਾਂ।
ਕੁੜੀਆਂ ਦਾ ਹੀ ਆ ਸਾਰਾ ਕੁਝ, ਤੇ ਇੰਨੀ ਚੀਜ਼ ਨਹੀਂ ਉਹਨਾਂ ਨੇ ਸੋਚੀ ਵੀ ਜੇ ਅਸੀਂ ਮੈਂ ਇੱਕ ਵਾਰੀ ਉਹਨਾਂ ਦਾ ਮੂੰਹ ਬੰਦ ਕਰਤਾ ਤੇ ਫਿਰ ਮੁੜ ਕੇ ਅਗਲੇ ਬਾਰ-ਬਾਰ ਮੰਗਣਗੇ ਤੇ ਫਿਰ ਕਿੱਥੋਂ ਡਿਮਾਂਡਾਂ ਪੂਰੀਆਂ ਕਰਨੀਆਂ ਉਹਨਾਂ ਦੀਆਂ।
ਮੈਨੂੰ ਤੇ ਨਾ ਨਵ ਹੁਣੀ ਦੱਸ ਕੇ ਗਏ ਸੀ ਕਿ ਰਿਸ਼ਤੇ ਦੀ ਦੱਸ ਪੈਣ ਡਈ ਸਮਨ ਵਾਸਤੇ, ਤੇ ਸਾਡੇ ਨਾਲ ਤੂੰ ਗੱਲ ਨਹੀਂ ਕੀਤੀ, ਸਾਨੂੰ ਫਿਰ ਤੂੰ ਓਪਰਿਆ ਹੀ ਸਮਝਿਆ ਨਾ।
ਉਹ ਨਹੀਂ ਭਾਬੀ, ਇਹੋ ਜੀ ਗੱਲ ਨਹੀਂ ਆ। ਮੈਂ ਲਵ ਨੂੰ ਪਹਿਲੇ ਵਿੱਚ ਬਿਠਾ ਕੇ ਸਾਰੀ ਗੱਲ ਕੀਤੀ ਆ, ਪਰ ਉਹਨਾਂ ਨੂੰ ਸਲਾਹ ਲੈਣੀ ਸੀ, ਚਲੋ ਨਵੇਂ ਨਵੀਂ ਰਿਸ਼ਤੇਦਾਰੀ ਆ, ਫੇਰ ਵੀ ਬਣਦਾ ਆ, ਜਵਾਈ ਭਾਈ ਆ। ਤੇ ਉਹ ਤੇ ਮਨਾ ਕਰ ਗਏ ਆ, ਕਹਿੰਦੇ ਕਿ ਨਹੀਂ, ਤੇ ਫਿਰ ਮੈਂ ਵੀ ਹਾਰ ਕੇ ਜਵਾਬ ਦੇ ਦਿੱਤਾ, ਲਵ ਵੀ ਨਹੀਂ ਮੰਨਿਆ।
ਚੱਲ ਉਹ ਤੇ ਮਨਾ ਕਰਕੇ ਗਏ ਆ ਨਾ, ਪਰ ਤੂੰ ਤੇ ਰਿਸ਼ਤਾ ਕਰੂ ਹੀ ਆ ਨਾ।
ਮੈਂ ਤਾਂ ਭਾਬੀ ਸੋਚਿਆ ਕਿ ਚੱਲ ਥਾਂ ਚੰਗਾ ਆ ਤੇ ਚੱਲ ਗੱਲ ਬਣ ਜੇ ਤੇ ਵਧੀਆ ਆ, ਪਰ ਚਲੋ ਹੁਣ ਜੇ ਮਨਾ ਕਰ ਗਏ ਆ, ਮੈਂ ਇਕੱਲੇ ਨੇ ਥੋੜਾ ਕਰ ਦੇਣਾ। ਤੁਹਾਡੇ ਨਾਲ ਸਲਾਹ ਇਸ ਕਰਕੇ ਸਾਰਿਆਂ ਨੇ ਕਰਨਾ ਸੀ ਮੈਂ।
ਆਹੋ, ਉਹ ਤੇ ਚੱਲ ਠੀਕ ਹੈ। ਮੇਰੇ ਨਾਲ ਵੈਸੇ ਲਵ ਨੇ ਵੀ ਨਹੀਂ ਪਹਿਲਾਂ ਗੱਲ ਕੀਤੀ, ਮੈਨੂੰ ਤੇ ਨਵ ਤੋਂ ਹੀ ਪਤਾ ਲੱਗਾ।
ਨਹੀਂ, ਮੈਂ ਲਵ ਨੂੰ ਘਰ ਬੁਲਾ ਕੇ, ਰੁਪਿੰਦਰ ਹੋਣੀ ਆਏ ਜਦੋਂ, ਲਾਗੇ ਬਿਠਾ ਕੇ ਫੇਰ ਗੱਲ ਕੀਤੀ ਆ ਮੈਂ।
ਆਹ ਤਾਂ ਉਸ ਤਰ੍ਹਾਂ ਕੁੜੀ ਤੇਰੀ ਜਾਂਦੀ ਜਾਂਦੀ ਕਹਿ ਗਈ ਸੀ ਵੀ ਕੋਈ ਗੱਲ ਨਹੀਂ, ਪੈਲੀ ਕੁੜੀਆਂ ਦੀ ਆ।
ਉਹ ਨਹੀਂ ਚੱਲ ਭਾਬੀ, ਉਹ ਨਿਆਣੀ ਆ, ਤੈਨੂੰ ਪਤਾ ਹੈ, ਥੋੜਾ ਜਿਹਾ ਬੋਲ ਬੋਲ ਜਾਂਦੀ ਆ, ਉਹਦਾ ਨਾ ਗੁੱਸਾ ਕਰਿਆ ਕਰ।
ਉਹ ਨਿਆਣੀ ਨੀ ਗੀ, ਉਹ ਸੁਣਾ ਕੇ ਗਈ ਆ। ਤੇ ਸਾਡੀ ਵੱਲੋਂ ਤਾਂ ਕੋਈ ਗੱਲ ਨਹੀਂ, ਦੇ ਕੁੜੀਆਂ ਨੂੰ ਦੇਣੀ ਆ ਪੈਲੀ ਤੇ, ਪਰ ਸਾਡੇ ਨਾਲ ਵੀ ਬਹਿ ਕੇ ਹਿਸਾਬ ਕਿਤਾਬ ਕਰ ਲਈ। ਤੂੰ ਆਪਣੀ ਜ਼ਬਾਨ ਤੇ ਤੇ ਨਹੀਂ ਨਾ ਰਿਹਾ।
ਉਹ ਨਹੀਂ ਭਾਬੀ, ਤੂੰ ਤਾਂ ਐਵੇਂ ਦੂਰੇ ਪਾਸੇ ਨੂੰ ਗੱਲ ਲੈ ਜਾਨੀ ਆ। ਉਹ ਲਵ ਨੇ ਜਦੋਂ ਗੱਲ ਕਰ ਲਈ ਆ ਕਿ ਉਹ ਤਾਂ ਮੈਂ ਚਲੋ ਹੋ ਗਿਆ ਜੋ ਹੋ ਗਿਆ, ਉਹਨੂੰ ਚੀਜ਼ ਨੂੰ ਛੱਡੋ। ਮੇਰੀ ਲਵ ਨਾਲ ਗੱਲ ਹੋਈ ਆ, ਕੱਲ ਨੂੰ ਕੁੜੀਆਂ ਨੂੰ ਮਿਲੂਗਾ, ਪੈਲੀ ਲਵ ਦੀ ਰਹਿਣੀ ਆ, ਕਿਤੇ ਨਹੀਂ ਜਾਣੀ। ਮੈਂ ਤਾਂ ਉਹਨਾਂ ਨੂੰ ਟੋਹਣ ਡਿਆ ਤੇ ਭਲਾ ਕਿੱਥੋਂ ਬੋਲਦੇ ਆ ਉਹ। ਤੇ ਪਿੰਦਰ ਮਨਾ ਕਰ ਗਿਆ, ਕਹਿੰਦਾ ਕਿ ਸਾਨੂੰ ਪੈਲੀ ਨਹੀਂ ਚਾਹੀਦੀ।
ਇਹ ਉੱਤੋਂ ਉੱਤੋਂ ਹੀ ਮਨਾ ਕਰਦੇ ਹੁੰਦੇ ਆ, ਢਿੱਡੋਂ ਕੌਣ ਪੈਲੀ ਛੱਡ ਕੇ ਰਾਜੀ ਆ?
ਉਹ ਨਹੀਂ, ਤੈਨੂੰ ਪਤਾ ਭਾਬੀ ਸੌਖੇ ਆ ਉਹ, ਸਾਡੇ ਕਿੱਲੇ ਡੇਢ ਕਿੱਲੇ ਤੇ ਬੈਠੇ ਆ।
ਸੌਖਿਆਂ ਵਾਲੀ ਤੂੰ ਗੱਲ ਛੱਡ ਦੇ। ਆ ਹੁਣ ਜਿਹੜੀ ਤੂੰ ਰਿਸ਼ਤੇ ਦੀ ਡਿਆ ਹਾਂ ਗੱਲ ਕਰਨ, ਉਹ ਕਿਤੇ ਥੋੜੀ ਉਹਦੀ ਪਿੰਦਰ ਹੋਣਾ ਤੋਂ ਵੀ ਵੱਧ ਜਾਇਦਾਦ ਸੀ, ਪਰ ਧਿਆਨ ਉਹਨਾਂ ਦਾ ਫੇਰ ਪਿੱਛੇ ਕੁੜੀਆਂ ਦੀ ਅਹ, ਜਾਇਦਾਦ ਵੱਲ ਹੀ।
ਇਸੇ ਲਈ ਨਾ ਭਾਬੀ ਉੱਥੇ ਰਿਸ਼ਤਾ ਨਹੀਂ ਕੀਤਾ। ਜਦੋਂ ਉਹ ਪੈਲੀ ਵੱਲੋਂ ਡੈ ਪਏ ਨਾ ਕਹਿਣ, ਤੇ ਫੇਰ ਮੈਂ ਸਮਝ ਗਿਆ ਕਿ ਨਹੀਂ, ਗੱਲ ਹਿਸਾਬ ਕਿਤਾਬ ਇਹਨਾਂ ਦਾ ਕੋਈ ਹੋਰ ਹੀ ਆ, ਇਹ ਲੱਗਦਾ ਭੁੱਖੇ ਹੀ ਆ। ਹੁਣ ਪਿੰਦਰ ਹੀ ਪਿੰਦਰ ਨੇ ਸਾਡੇ ਨਾਲ ਕੋਈ ਗੱਲ ਕੀਤੀ ਹੈ ਨਹੀਂ, ਤਾਂ ਉਹਨੂੰ ਵੀ ਇਹੋ ਹੀ ਕਿ ਦੋਵੇਂ ਭੈਣਾਂ ਹੀ ਆ, ਪੈਲੀ ਸਾਡੇ ਕੋਲ ਹੀ ਆਉਣੀ ਆ। ਪਰ ਜਦੋਂ ਕੁੜੀਆਂ ਕਹਿਣ ਡੀਆਂ ਸਾਨੂੰ ਪੈਲੀ ਚਾਹੀਦੀ ਨਹੀਂ, ਤੇ ਕੀ ਕਰਨੀ, ਮੈਂ ਧੱਕੇ ਨਾਲ ਥੋੜੀ ਉਹਨਾਂ ਨੂੰ ਦੇ ਦੇਣੀ ਆ।
ਇਹ ਤਾਂ ਲਵ ਦੇ ਸਿਰ ਤੇ ਆ ਹੁਣ, ਲਵ ਕੀ ਕਰਦਾ।
ਗੱਲ ਲ- ਇਕੱਲੇ ਲਵ ਤੇ ਨੀ ਗੀ, ਲਵ ਤੇ ਜਿੰਨਾ ਉਹਦਾ ਫਰਜ਼ ਉਹ ਨਿਭਾਊਗਾ ਹੀ, ਉਹ ਤੇ ਭਰਾ ਬਣ ਕੇ ਵਿਖਾਊ। ਗੱਲ ਤੇ ਹੁਣ ਤੇਰੇ ਤੇ ਮੁੱਕਣੀ ਆ ਨਾ ਸਾਰੀ।
ਉਹ ਭਾਬੀ ਤੂੰ ਦੂਰੇ ਪਾਸੇ ਨੂੰ ਗੱਲ ਹੈ ਨਹੀਂ, ਦੱਸ ਮੈਂ ਘਰ ਪੈਲੀ ਕੀ ਕਰਨੀ ਆ? ਕੱਲ ਨੂੰ ਸਮਨ ਦਾ ਵਿਆਹ ਹੋ ਗਿਆ, ਉਹਨੇ ਵੀ ਆਪਣੇ ਸਹੁਰੇ ਚਲ ਜਾਣਾ ਹੈ। ਮੈਂ ਇੱਥੇ ਇਕੱਲੇ ਨੇ ਪੈਲੀ 'ਚ ਕੀ ਕਰਨਾ? ਮੇਰਾ ਗੱਡੀ ਹੈਗੀ ਆ, ਤੁਹਾਨੂੰ ਪਤਾ ਮਾੜਾ ਮੋਟਾ ਹੱਥ ਠੋਕਾ ਚਲਾਈ ਜਾਂਦਾ ਮੈਂ ਆਪਣਾ ਆਪੇ ਹੀ। ਮੈਂ ਤਾਂ ਅੱਗੇ ਵੀ ਪੈਲੀ ਇੰਨੇ ਚਿਰ ਦੀ ਲਾ ਵੀ ਵਾਹੁਣ ਡਿਆ, ਮੈਂ ਤਾਂ ਕਦੀ ਜਾ ਕੇ ਵੀ ਨਹੀਂ ਵੇਖਿਆ ਪੈਲੀ ਵੱਲ।
ਚੱਲ ਬਹੁਤੀਆਂ ਗੱਲਾਂ ਤੇ ਨਹੀਂ ਮੈਂ ਕਰਨੀਆਂ, ਪਰ ਸਮਨ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਕਰਨਾ ਤੂੰ ਕਰਦੀ। ਰਿਸ਼ਤੇਦਾਰਾਂ ਦਾ ਕੋਈ ਪਤਾ ਨਹੀਂ ਹੁੰਦਾ ਬਦਲਣ ਲੱਗਿਆ।
ਕੋਈ ਗੱਲ ਨਹੀਂ ਭਾਬੀ, ਤੂੰ ਟੈਨਸ਼ਨ ਨਾ ਲੈ, ਮੈਂ ਕਿਸੇ ਦਿਨ ਲਵ ਨੂੰ ਕਹਿਣਾ ਕਿ ਟਾਈਮ ਕੱਢ ਤੇ ਸ਼ਹਿਰ ਜਾ ਕੇ ਕਰ ਆਉਂਦੇ ਆ ਜੋ ਕਰਨਾ ਫਿਰ ਪੈਲੀ ਦਾ।
ਆਹੋ ਗੱਲ ਠੀਕ ਹੈ, ਜਿੱਦਣ ਤੂੰ ਦੂਜੀ ਦਾ ਕੀਤਾ ਫੇਰ ਤੂੰ ਆ ਜਾਣਾ ਕਿ ਮਦਦ ਕਰੋ ਮੇਰੀ, ਤੇ ਉਹ ਫਿਰ ਸਾਨੂੰ ਕਰਨੀ ਪੈਣੀ ਹੈ।
ਹੁਣ ਜੇ ਭਾਬੀ ਨਵ ਦਾ ਕੀਤਾ ਸੀ ਵਿਆਹ, ਉਹ ਵੀ ਲਵ ਨੇ ਅੱਗੇ ਹੋ ਕੇ ਕੀਤਾ ਸਾਰਾ, ਤੇ ਜੇ ਹੁਣ ਗਾਹ ਸਮਨ ਦਾ ਕਰਨਾ ਆ ਤੇ ਉਹ ਵੀ ਲਵ ਨਹੀਂ ਕਰਨਾ ਆ। ਨਾਲੇ ਭਾਬੀ ਵੇਖਣ ਵਾਲਿਆਂ 'ਚ ਹੋਊਗਾ ਕਿ ਭਰਾ ਆ, ਵਾਕਿਆ ਚੱਲ ਮਿਲਦਾ ਕੁੜੀਆਂ ਨੂੰ। ਬਾਕੀ ਤੁਸੀਂ ਆਪਣੇ ਮਨ 'ਚੋਂ ਗੱਲ ਕੱਢ ਦੋ, ਪੈਲੀ ਲੱਭਦੀ ਆ ਤੇ ਲੱਭਦੀ ਰਹਿਣੀ ਆ।
ਨਵਦੀਪ ਕਿੱਥੇ ਆ?
ਆ ਵੇਖੋ, ਇੱਥੇ ਆ ਰਸੋਈ 'ਚ।
ਮੇਰੀ ਗੱਲ ਸੁਣ।
ਹਾਂਜੀ।
ਇੱਧਰ ਆ।
ਕੀ ਹੋਇਆ?
ਧਿਆਨ ਦੇ ਲਿਆ ਕਰ ਇਹਦੇ ਵੱਲ ਵੀ। ਆ ਫੋਨ ਆਉਣ ਡਿਆ, ਬੰਦਾ ਚੁੱਕ ਹੀ ਲੈਂਦਾ।
ਕਿਉਂ? ਕੋਈ ਗੱਲ ਨਹੀਂ, ਮੈਂ ਇਹਦੇ ਨਾਲ ਨਾ ਕਰਦੀ ਆ ਬਾਅਦ ਵਿੱਚ ਗੱਲ। ਇਹ ਵਾ ਕਿ ਫ੍ਰੀ ਹੋ ਕੇ ਗੱਲ ਕਰਾਂਗੇ ਨਾ, ਤੇ ਆ ਫਿਰ ਘੜੀ ਬੰਦਾ ਲੱਗਾ ਵੀ ਰਹਿੰਦਾ ਵਾ, ਉਦਾਂ ਮੁੜ ਕੇ ਕੰਮ ਵੱਲ ਧਿਆਨ ਰਹਿੰਦਾ ਵਾ। ਤੇ ਆ ਫੋਨ ਸਾਇਲੈਂਟ ਤੇ ਸੀ, ਮੈਨੂੰ ਤਾਂ ਨਹੀਂ ਪਤਾ ਲੱਗਾ।
ਤੂੰ ਮੁੜ ਕੇ ਕਰਨਾ ਹੈ ਨਹੀਂ ਤੇ ਤੈਨੂੰ ਉਹਦਾ ਪਤਾ ਵੀ, ਉਹਨੇ ਝੱਟ ਗੁੱਸਾ ਕਰ ਜਾਣਾ।
ਯਾਰ ਕਰ ਲਾਂਗੇ, ਕਰਨਾ ਕਿਉਂ ਨਹੀਂ ਆ ਫੋਨ ਉਹਨੂੰ ਮੈਂ।
ਏਦਾਂ ਨਹੀਂ ਤੂੰ ਕਰਨਾ, ਮੈਂ ਲਾ ਕੇ ਫੜਾਉਣਾ ਤੈਨੂੰ।
ਓਹੋ ਪਿੰਦਰ, ਮੈਂ ਕਿਹਾ ਚੱਲ ਜਿਹੜਾ ਕੰਮ ਕਰਨ ਦੀ ਆ ਉਹ ਕਰ ਹੀ ਲਵਾਂ। ਮੇਰੀ ਗੱਲ ਸੁਣੋ ਨਾਲ ਇੱਕ ਹੋਰ, ਬਾਅਦ ਵਿੱਚ ਫੋਨ ਲਾਇਓ।
ਤੂੰ ਪਹਿਲਾਂ ਫੋਨ ਤੇ ਗੱਲ ਕਰ, ਬਾਕੀ ਬਾਅਦ ਚ ਦੱਸ ਦੀ।
ਯਾਰ ਇੱਕ ਗੱਲ ਕਰਨੀ ਮੈਂ।
ਮੈਂ ਹੁਣ ਲਾਤਾ ਹੀ, ਤੂੰ ਪਹਿਲਾਂ ਗੱਲ ਕਰ ਲੈ। ਫੜ ਫੜ ਆ ਗਿਆ ਇੱਕ ਮਿੰਟ ਮੈਂ।
ਸ਼ੁਕਰ ਆ ਫੋਨ ਆ ਹੀ ਗਿਆ, ਮੇਰਾ ਤੇ ਚੁੱਕਣਾ ਨਹੀਂ ਹੁੰਦਾ। ਦੱਸਦੀ ਨਾ ਇਹਨੂੰ ਭਲਾ। ਹੈਲੋ।
ਹੈਲੋ।
ਹਾਂ ਭੈਣ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ ਤੇਰਾ ਕੀ ਹਾਲ ਆ?
ਮੈਂ ਵੀ ਠੀਕ ਠਾਕ ਆ, ਸ਼ੁਕਰ ਆ ਫੋਨ ਕੀਤਾ। ਜਦੋਂ ਮੈਂ ਲਾਵਾਂ ਉਦੋਂ ਤੇ ਚੁੱਕਣਾ ਨਹੀਂ ਹੁੰਦਾ।
ਹੁਣ ਨਾ ਸਮਣ ਮੈਂ ਕੋਈ ਕੰਮ ਡਈ ਹਾਂ ਕਰਨ ਤੇ ਤੇਰੇ ਭਾਜੀ ਮੈਨੂੰ ਕਹਿੰਦੇ ਸੀ ਕਿ ਆਵੇ ਤੇਰੇ ਫੋਨ ਤੇ ਕਿੰਨੀ ਵਾਰੀ ਫੋਨ ਆਇਆ ਵਾ, ਤੂੰ ਫੋਨ ਕਿਉਂ ਨਹੀਂ ਚੁੱਕਿਆ? ਤੇ ਮੈਨੂੰ ਨਾ ਅਸਲ 'ਚ ਪਤਾ ਨਹੀਂ ਲੱਗਾ ਤੇ ਮੈਂ ਹੁਣ ਵੇਖਿਆ ਤੇ ਇਸ ਵੇਲੇ ਤੈਨੂੰ ਫੋਨ ਲਾ ਲਿਆ।
ਤੁਹਾਨੂੰ ਫੋਨ ਦਾ ਪਤਾ ਕਿਉਂ ਨਹੀਂ ਲੱਗਾ? ਬੈਲ ਨਹੀਂ ਜਾਂਦੀ ਤੁਹਾਡੇ ਫੋਨ ਤੇ?
ਉਹ ਨਾ ਫੋਨ ਸਾਇਲੈਂਟ ਤੇ ਸੀ, ਤਾਂ ਕਰਕੇ ਨਹੀਂ ਮੈਨੂੰ ਪਤਾ ਲੱਗਾ। ਤੇ ਹੋਰ ਘਰੇ ਸਾਰੇ ਠੀਕ ਠਾਕ ਨੇ?
ਹਾਂ, ਘਰੇ ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ? ਭਾਜੀ ਤੇ ਬਾਕੀ ਫੈਮਿਲੀ ਦਾ ਕੀ ਹਾਲ ਆ?
ਸਾਰੇ ਬੜੇ ਵਧੀਆ, ਤੂੰ ਸੁਣਾ।
ਤੇ ਮੈਂ ਵੀ ਠੀਕ ਠਾਕ ਆ। ਤੁਹਾਨੂੰ ਲਾ ਲਿਆ ਕੰਮ ਤੇ ਉਹਨਾਂ ਨੇ?
ਲੈ ਦੱਸ, ਕੰਮ ਤੇ ਹੁਣ ਕਰਨਾ ਹੀ ਆ, ਤੈਨੂੰ ਪਤਾ ਹੀ ਆ ਵਿਹਲਿਆਂ ਦਾ ਗੁਜ਼ਾਰਾ ਕਿੱਥੇ ਹੁੰਦਾ ਵਾ।
ਅੱਛਾ, ਤੇ ਵੈਸੇ ਸੱਸ ਸਹੁਰਾ ਠੀਕ ਆ ਨਾ?
ਹਾਂ ਹਾਂ, ਬੜੇ ਵਧੀਆ। ਤੂੰ ਤੇ ਸਾਹਮਣੇ ਏਦਾਂ ਕਰਨ ਦੀ ਆ ਜਿੱਦਾਂ ਤੈਨੂੰ ਉਹਨਾਂ ਦਾ ਪਤਾ ਨਹੀਂ ਹੁੰਦਾ। ਠੀਕ ਹੈ।
ਪਤਾ ਤੇ ਹੁੰਦਾ ਵਾ, ਪਰ ਪੁੱਛਣਾ ਮੇਰਾ ਫਰਜ਼ ਵੀ ਹੈਗਾ ਆ। ਹੁਣ ਮੈਂ ਨਹੀਂ ਪੁੱਛਣਾ ਤੇ ਹੋਰ ਕਿਹਨੇ ਪੁੱਛਣਾ ਆ?
ਹਾਂ, ਇਹ ਤੇ ਗੱਲ ਤੇਰੀ ਓਦਾਂ ਸਹੀ ਹੈ। ਹਾਂ, ਸਾਰੇ ਠੀਕ ਨੇ, ਬੜੇ ਵਧੀਆ ਰਹਿੰਦੇ ਨੇ ਤੇ ਰਲ ਮਿਲ ਕੇ ਰਹੀਦਾ। ਤੈਨੂੰ ਪਤਾ ਕਿੰਨੇ ਕੁ ਜਾਣੇ ਆ ਅਸੀਂ ਕਿਤੇ, ਤੇ ਰਲ ਮਿਲ ਕੇ ਸਾਰਾ ਕੰਮ ਕਰ ਲਈਦਾ ਵਾ ਤੇ ਝੱਟ ਹੀ ਹੋ ਜਾਂਦਾ ਵਾ।
ਆਹਾਂ ਆਹੋ, ਉਹ ਤੇ ਗੱਲ ਹੈਗੀ ਆ। ਤੇ ਬਾਕੀ ਜਦੋਂ ਤੁਸੀਂ ਸਕੂਲ ਜਾਂਦੇ, ਸਵੇਰੇ ਕੰਮ ਕਰਕੇ ਜਾਂਦੇ ਕਿ ਅ, ਮੰਮੀ ਤੁਹਾਡੇ ਕਰ ਲੈਂਦੇ ਆ?
ਨਹੀਂ ਨਹੀਂ ਸਮਣ, ਉਦੋਂ ਨਹੀਂ ਮੰਮੀ ਮੈਨੂੰ ਕੋਈ ਵੀ ਕੰਮ ਕਰਨ ਦਿੰਦੇ ਹੈਗੇ। ਮੈਂ ਤੇ ਸਗੋਂ ਕਹਿੰਦੀ ਹਾਂ ਕਿ ਮੈਂ ਤੁਹਾਡੇ ਲਾਗੋਂ ਮਾਸਾ ਕੰਮ ਕਰਵਾ ਦਿੰਦੀ ਹਾਂ, ਤੇ ਮੈਨੂੰ ਕਹਿੰਦੇ ਨਾ ਪੁੱਤ, ਤੂੰ ਉੱਥੇ ਜਾ ਕੇ ਵੀ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਣਾ ਹੁੰਦਾ ਵਾ, ਤੇ ਐਵੇਂ ਘਰੋਂ ਥੱਕ ਜਾਏਂਗੀ ਤੇ ਫਿਰ ਉੱਥੇ ਜਾ ਕੇ ਤੇਰਾ ਪੜ੍ਹਾਈ ਵੱਲ ਨਾ ਧਿਆਨ ਲੱਗਾ ਤੇ ਫਿਰ ਤੇ ਇਹ ਵਾ ਕਿ ਉਦੋਂ ਆਪ ਹੀ ਸਾਰਾ ਕੰਮ ਕਰਦੇ ਆ, ਤੇ ਜਦੋਂ ਫਿਰ ਮੈਂ ਘਰ ਹੁੰਦੀ ਉਦੋਂ ਮੈਂ ਕਰਵਾ ਦਿੰਦੀ ਉਹਨਾਂ ਨਾਲ।
ਅੱਛਾ। ਫਿਰ ਤੇ ਵਾਹਵਾ ਚੰਗੇ ਨੇ ਤੁਹਾਡੇ ਸੱਸ ਸਹੁਰਾ।
ਹਾਂ, ਇਹ ਤੇ ਗੱਲ ਹੈ ਹੀ ਆ। ਤੇ ਡੈਡੀ ਜੀ ਕਿੱਥੇ ਨੇ? ਉਹਨਾਂ ਨਾਲ ਵੀ ਮੇਰੀ ਗੱਲ ਕਰਵਾ ਦੇ।
ਭੈਣ, ਡੈਡੀ ਨਾ ਘਰੇ ਨਹੀਂ ਹੈਗੇ, ਥੋੜ੍ਹਾ ਹੀ ਟਾਈਮ ਹੋਇਆ ਬਾਹਰ ਨੂੰ ਗਏ ਸੀ, ਤੇ ਜਦੋਂ ਆਉਣਗੇ ਨਾ ਫਿਰ ਮੈਂ ਕਰਾ ਦਾਂਗੀ ਗੱਲ।
ਚੱਲ ਠੀਕ ਆ, ਜਦੋਂ ਆਉਣਗੇ ਨਾ ਉਹਨਾਂ ਨੂੰ ਦੱਸ ਦੇਈਂ ਕਿ ਮੇਰਾ ਫੋਨ ਆਇਆ ਸੀ ਤੇ ਮੇਰਾ ਦਿਲ ਕਰਨ ਡਿਆ ਉਹਨਾਂ ਨਾਲ ਵੀ ਗੱਲ ਕਰਾਂ।
ਤੁਹਾਡਾ ਤੇ ਇੱਥੇ ਜਾ ਕੇ ਜੀ ਲੱਗ ਗਿਆ, ਮੈਂ ਤੇ ਇੱਥੇ ਡੈਡੀ ਆ, ਸਾਡਾ ਨਹੀਂ ਹਾਲੇ ਤੱਕ ਤੁਹਾਡੇ ਬਿਨਾਂ ਜੀ ਲੱਗਾ, ਤੇ ਤੁਸੀਂ ਕਿੱਡੀ ਛੇਤੀ ਉੱਥੇ ਜੀ ਵੀ ਲਾ ਲਿਆ ਆ।
ਸਮਣ, ਫਿਰ ਪਤਾ ਕੀ ਆ, ਇੱਥੇ ਚਾਰ ਜੀ ਹੈਗੇ ਆ ਨਾ, ਤੇ ਫਿਰ ਮੈਂ ਤੇ ਮੰਮੀ ਆਪਸ ਵਿੱਚ ਲੱਗੀਆਂ ਰਹਿੰਦੀਆਂ ਵਾ, ਤੇ ਜੇ ਕਿਤੇ ਉੱਧਰੋਂ ਹਟੀਏ ਫਿਰ ਕਦੇ ਡੈਡੀ ਜੀ ਆਵਾਜ਼ ਮਾਰ ਲੈਂਦੇ, ਪੁੱਤ ਆਹ ਕੰਮ ਕਰ ਦੋ, ਕਦੇ ਪਿੰਦਰ ਆ ਜਾਂਦੇ ਨੇ, ਤੇ ਫਿਰ ਤੈਨੂੰ ਪਤਾ ਸਕੂਲ ਦਾ ਵੀ ਹੁੰਦਾ ਵਾ, ਤੇ ਇਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ। ਤੇ ਫਿਰ ਇੱਥੇ ਤੁਸੀਂ ਤੇ ਡੈਡੀ ਹੋ, ਧਿਆਨ ਤੇ ਫਿਰ ਹੁੰਦਾ ਹੀ ਹੈ ਨਾ ਜਿਹੜਾ ਜੀ ਘਰੋਂ ਗਿਆ ਹੋਏ, ਤੇ ਉੱਦਾਂ ਦਿਲ ਤੇ ਮੇਰਾ ਵੀ ਨਹੀਂ ਲੱਗਦਾ, ਪਰ ਹੁਣ ਫਿਰ ਮੈਂ ਵੀ ਕੀ ਕਰ ਸਕਦੀ ਹਾਂ।
ਚੱਲ ਇਹ ਕਿ ਤੁਹਾਡੇ ਇੱਥੇ ਰੌਣਕ ਲੱਗੀ, ਨਾਲੇ ਸਕੂਲ ਤੁਹਾਡਾ ਟਾਈਮ ਪਾਸ ਹੋ ਜਾਂਦਾ, ਦਿਲ ਤੇ ਤੁਹਾਡਾ ਆਪੇ ਲੱਗ ਜਾਣਾ ਸੀ। ਇੱਥੇ ਅਸੀਂ ਦੋਵੇਂ ਆ ਤੇ ਡੈਡੀ ਵੀ ਬਾਹਰ ਚਲ ਜਾਂਦੇ ਆ ਘਰੋਂ, ਤੇ ਕਈ ਵਾਰੀ ਮੈਂ ਘਰੇ ਇਕੱਲੀ ਹੁੰਦੀ ਆ ਤੇ ਸਾਰਾ ਦਿਨ ਬੋਰ ਹੁੰਦੀ ਰਹਿੰਦੀ ਆ, ਟਾਈਮ ਪਾਸ ਹੀ ਨਹੀਂ ਹੁੰਦਾ। ਫਿਰ ਮੈਂ ਬੁੱਕ ਪੜ੍ਹ ਲੈਂਦੀ ਆ ਕੋਈ ਨਾ ਕੋਈ, ਵੀ ਚੱਲ ਕਿਸੇ ਪਾਸੇ ਧਿਆਨ ਜਾਵੇ, ਇੱਦਾਂ ਹੀ ਟਾਈਮ ਪਾਸ ਹੋ ਜਾਂਦਾ ਫਿਰ ਮੇਰਾ ਵੀ।
ਤੇ
ਤੇ ਚਲੋ ਫਿਰ ਇੱਦਾਂ ਤੁਸੀਂ ਕਰਿਓ ਕਿ ਕਿਸੇ ਦਿਨ ਆਣ ਕੇ ਮਿਲ ਵੀ ਜਾਇਓ, ਐਵੇਂ ਗੱਲਾਂ ਹੀ ਨਾ ਕਰਦੇ ਰਹੋ।
ਕੋਈ ਗੱਲ ਨਹੀਂ, ਆਵਾਂਗੇ ਅਸੀਂ ਜ਼ਰੂਰ।
ਹਾਂ ਚਲੋ ਠੀਕ ਹੈ ਫਿਰ ਦੀਦੀ, ਮੈਂ ਵੀ ਨਾ ਕੋਈ ਕੰਮ ਕਰ ਲਾਂ, ਤੇ ਤੁਸੀਂ ਆਉਣਾ ਹੈਗਾ ਜੇ ਜ਼ਰੂਰ, ਐਰਕੀ ਮੰਮੀ ਹੁਣਾਂ ਨੂੰ ਵੀ ਨਾਲ ਲੈ ਕੇ ਆਇਓ।
ਠੀਕ ਆ, ਕੋਈ ਗੱਲ ਨਹੀਂ, ਚੱਲ ਚੰਗਾ।
ਚਲੋ ਠੀਕ ਹੈ, ਬਾਏ। ਸ਼ੁਕਰ ਆ ਗੱਲ ਹੋਈ ਆਪਣੇ ਆਪ ਵੀ, ਅੱਜ ਐਤਵਾਰ ਕਰਕੇ ਫੋਨ ਕਰ ਲਿਆ, ਉੱਦਾਂ ਇਹਨੇ ਕਿੱਥੇ ਕਰਨਾ ਸੀ। ਸਹੁਰਿਆਂ 'ਚ ਹੀ ਹੁਣ ਬਿਜੀ ਹੋ ਗਈ ਆ, ਸਹੁਰੇ ਜਾ ਕੇ ਤੇ ਸਹੁਰਿਆਂ ਦੀ ਬਣ ਗਈ ਆ।
ਕਿੰਨਾ ਟਾਈਮ ਹੋ ਗਿਆ ਜੀ, ਬੱਤੀ ਨਹੀਂ ਛੱਡੀ ਇਹਨਾਂ ਨੇ।
ਲਵ, ਆਇਆ ਪੁੱਤ?
ਹਾਂਜੀ ਚਾਚਾ ਜੀ, ਅੱਜ ਹੋਏ ਜੇ ਫਿਰ ਸੰਤਰਿਆਂ ਦੁਆਲੇ ਹੈਂ?
ਲੈ ਜਾ, ਮੈਂ ਕਿਹਾ ਡਿੱਗਣ ਡੇ ਆ।
ਹੋਰ ਸੁਣਾਓ?
ਬਸ ਲੈ ਜਾ ਤੋੜ ਕੇ ਤੂੰ ਵੀ।
ਕੋਈ ਨਹੀਂ, ਲੈ ਜਾਂਦੇ ਆ। ਤੇ ਵੈਸੇ ਫਲ ਬੜਾ ਪਿਆ ਹਨਾ।
ਆਹੋ ਯਾਰ, ਦੇ ਬੂਟੇ ਪੂਰੇ ਲੱਦੇ ਆ ਤੇ।
ਵੈਸੇ ਇੱਕ ਗੱਲ ਹੈਗੀ ਚਾਚਾ ਜੀ, ਮੈਂ ਮੋਟਰ ਤੇ ਵੀ ਉਦੋਂ ਲਾਇਆ ਬੂਟੇ, ਇਹ ਨਰਸਰੀ ਚ ਆਪਾਂ ਲਿਆਂਦੇ ਜਿਹੜੇ ਉਹੀ ਹੈ ਨਾ?
ਆਹੋ।
ਅੰਬ ਦਾ ਬੂਟਾ ਸੇ ਆਪਣੇ ਬੰਬੀ ਤੇ ਵੇਖਿਆ ਕਿੰਨਾ ਉਹਨੂੰ ਵੀ ਫਲ ਪੈਂਦਾ।
ਮੈਂ ਤਾਂ ਕਹਿੰਦਾ ਜੇ ਵਿਹਲਾ ਤੇ ਭੈਣ ਤੋੜ ਕੇ ਸਾਰੇ ਮੰਡੀ ਹੋਇਆ ਇੱਕ ਦਿਨ।
ਸਹੀ ਗੱਲ ਆ ਤੁਹਾਡੀ। ਮੰਡੀ ਕੀ ਹੈ, ਮਜ਼ਾਕ ਵਾਲੀ ਗੱਲ ਨਹੀਂ ਜੇ, ਤੁਸੀਂ ਹਾਸੇ 'ਚ ਗੱਲ ਕਹਿਣ ਦੇ, ਸਾਡੀ ਇਹ ਕਮੀਆਂ ਹੁੰਦੀਆਂ ਨੇ। ਆਪਣੀ ਜਿਹੜੀ ਚੀਜ਼ ਆ ਇਹ ਮੰਨ ਲਓ ਜਿੰਨੀ ਕੁ ਘਰ ਵਰਸਾ ਬਾਕੀ ਸਾਰੇ ਖਾਦੇ ਥੋੜਾ ਜਾਣੇ ਆ।
ਮੈਂ ਸਟੋਰਾਂ 'ਚ ਕੇਲੇ ਪੱਕਦੇ ਸੀ, ਮੈਂ ਕੱਲ ਆਉਣ ਡਿਆ ਉਧਰੋਂ ਦੀ ਲੰਘਿਆ ਹਾਂ।
ਹੂੰ
ਆਹ ਸੰਤਰੇ ਵੀ ਹੁਣ ਸਟੋਰਾਂ 'ਚ ਹੀ ਉੱਥੇ ਡਈ ਉਹ ਪਕਾਉਣ ਸਾਰੇ, ਪਰ ਜੋ ਆਹ ਚੀਜ਼ ਪੱਕੀ ਲੱਗ ਹੀ ਦੇਣ ਡਈ ਆ।
ਵੇਖ ਲੋ, ਨੈਚੁਰਲ। ਹਾਂ,
ਤੇ ਉਹ ਜਿਹੜੇ ਆ ਕੱਲ ਵੇਖਿਆ ਮੈਂ ਸਾਰੇ ਸੰਤਰੇ ਜਿਹੜੇ ਸਟੋਰਾਂ ਤੇ ਕਰ ਕਰਕੇ ਤੇ ਲਿਆਉਣ ਡੇ, ਉਹ ਚੀਜ਼ ਕੱਦੀ ਆ, ਜ਼ਿਆਦਾ ਬਿਮਾਰੀ ਆ।
ਤੇ ਸਟੋਰਾਂ ਦੀਆਂ ਖਾ ਖਾ ਕੇ ਤੇ ਤਦੇ ਕਹਿੰਦੇ ਆ ਬੀਪੀ ਡਾਊਨ ਆ, ਵੱਧ ਗਿਆ ਵਾ, ਸ਼ੂਗਰ ਆ, ਸਭ ਚੀਜ਼ਾਂ ਅ- ਦ- ਪੰਜਾਂ ਸੱਤਾਂ ਦਸ ਸਾਲਾਂ 'ਚ ਹੀ ਵਧਿਆ ਕੰਮ ਜ਼ਿਆਦਾ।
ਲੈ ਜਾ ਜੂਸ ਜੂਸ ਲੈ ਕੇ ਜੂਸ ਪੀਵੀਂ ਜਾ ਕੇ।
ਕੋਈ ਨਹੀਂ ਖੜਦਾ ਵਾ। ਚਾਚਾ ਜੀ ਅੱਜ ਕੇ ਪਾਸੇ ਗਏ ਨਹੀਂ ਹੈਗੇ?
ਨਾ, ਅੱਜ ਵਿਹਲੇ ਹੀ ਆ।
ਵਿਹਲੇ ਜੇ ਤੇ ਤੁਸੀਂ ਮੈਨੂੰ ਦੱਸ ਦੇ। ਰਾਤੀ ਉਹ ਮੁੰਡਾ ਯਾਰ ਦੋਸਤ ਮੇਰਾ ਡਿਆ ਵੀ ਫੋਨ ਕਰਨ, ਉਹਨੇ ਅੱਜ ਆਪਣੀ ਭੈਣ ਨੂੰ ਏਅਰਪੋਰਟ ਤੇ ਚੜਾਉਣ ਜਾਣਾ ਸੀ, ਨਿਊਜ਼ੀਲੈਂਡ ਚੱਲੀ ਹੈ ਨਾ, ਆਈਲੈਟ ਕੀਤੀ ਆ।
ਅੱਛਾ।
ਤੇ ਮੈਨੂੰ ਆਂਦਾ ਵੀ ਤੁਹਾਡੀ ਗੱਡੀ ਹੈਗੀ ਆ ਤੇ ਚਾਚੇ ਆਪਣੇ ਨੂੰ ਘੱਲਦੀ ਆ। ਤੇ ਮੈਂ ਵੀ
ਉਹ ਨਹੀਂ ਹੈਗੀ ਸੀ ਮੇਰੇ ਕੋਲ, ਬਰਾਤ ਤੇ ਜਾਣਾ ਸੀ ਤੇ ਉਹ ਫਿਰ ਗੱਡੀਆਂ ਪੂਰੀਆਂ ਹੋ ਗਈਆਂ ਤੇ ਉਹਨਾਂ ਨੇ ਕਹਿੰਦੀ ਕਿ ਰਹਿਣ ਦੋ ਗੱਡੀ ਫਿਰ, ਨਹੀਂ ਤੇ ਤੈਨੂੰ ਪਤਾ ਦਿਹਾੜੀ ਕਿੱਥੇ ਟੁੱਟਦੀ ਅੱਜ ਕੱਲ੍ਹ ਦੇ ਦਿਨਾਂ 'ਚ।
ਆਹੋ, ਨਾਲੇ ਇਹੋ ਤੇ ਦੋ ਤਿੰਨ ਮਹੀਨੇ ਹੈਗੇ ਆ ਜਦ ਦੱਬ ਕੇ ਲਾਉਣ ਦੇ, ਮੁੜ ਕੇ ਤੇ ਗੱਡੀਆਂ ਦਾ ਵੀ ਮੁੜ ਕੇ ਇਦਾਂ ਹੀ ਆ, ਕਦੀ ਵਿੱਚ ਆ ਗਿਆ ਫੇਰਾ ਨਾ ਆ ਗਿਆ।
ਉਹ ਉਹੋ ਹੀ
ਜਿਹੜਾ ਤਿੰਨ ਕੁ ਮਹੀਨੇ ਮਾਰਚ ਅਪ੍ਰੈਲ ਤੱਕ ਜ਼ਿਆਦਾ ਖਿੱਚ ਕੇ ਰਹਿੰਦਾ ਕੰਮ।
ਆਹ ਮੁੜ ਕੇ ਫਿਰ ਇਹਨਾਂ ਦੁਆਲੇ ਹੋ ਜਾਈਦਾ।
ਇਹ ਤਾਂ ਚਲੋ ਹੈ ਹੀ ਆ ਕੰਮ। ਫਿਰ ਉਹ ਦਿੱਤੀਆਂ ਨੀ ਦਿਹਾੜੇ ਵਿੱਚ ਆਂਦੇ ਉਹਨਾਂ ਦੇ ਦੇਣੀਆਂ ਨੇ।
ਤੈਨੂੰ ਕਿਹਾ ਸੀ ਰੱਖ ਲਾ ਤੂੰ ਹੀ ਗਾ, ਤੂੰ ਕਰਦਾ ਹੀ ਨਹੀਂ ਤੇ ਕੁਝ।
ਚਾਚਾ ਜੀ ਤੁਹਾਨੂੰ ਪਤਾ ਮੇਰਾ ਤੇ ਇਹ ਆ ਵੀ ਬਾਹਰ ਅੰਦਰ ਦਾ ਆਪਣਾ ਨੀ ਨਿਬੜਦਾ, ਕਦੀ ਸ਼ਹਿਰ ਚਲ ਜਾ ਕਦੀ ਇੱਧਰ, ਤੇ ਇਹਨਾਂ ਵਿਚਾਰੇ ਬੇਜ਼ਬਾਨਾਂ ਨੂੰ ਮੈਂ ਉੱਥੇ ਫਾਹੇ ਦੇ ਦਾਂ, ਉਹਨਾਂ ਚੰਗਾ ਵੀ ਤਦੇ ਜਿਹੜੀਆਂ ਦੋ ਰੱਖੀਆਂ ਉਹ ਹੀ ਬੜੀਆਂ ਨੇ।
ਉਸ ਤਰ੍ਹਾਂ ਲਵ ਜੇ ਰੱਖੇ ਆ ਨਾ ਪੱਠਿਆਂ ਤੋਂ ਮੈਂ ਭੁੱਖੇ ਨਹੀਂ ਰਹਿਣ ਦਿੰਦਾ।
ਹੂੰ
ਹੁਣ ਵੀ ਆ ਵੇਖ ਲਾ ਖੁਰਲੀ ਭਰਤੀ ਆ ਤੇ ਜਾਣਾ ਸੀ ਉਸ ਤਰ੍ਹਾਂ ਤੈਨੂੰ ਦੱਸਿਆ ਸੀ ਤੇ ਉਹ ਫਿਰ ਚਲੋ ਕੈਂਸਲ ਹੋ ਗਿਆ ਤੇ ਹੁਣ ਫਿਰ ਇਹਨਾਂ ਵਾਲੀਆਂ ਪੱਠੇ ਪੁੱਠੇ ਪਾਉਂਦੇ ਇਹਨਾਂ ਨੂੰ।
ਪਤਾ ਗੱਲ ਕੀ ਹੁੰਦੀ ਹੈ ਚਾਚਾ ਜੀ,
ਉਹ ਨਾਲੇ ਚਾਰ ਪੈਸੇ ਰਲ ਜਾਂਦੇ ਆ ਯਾਰ ਇਹਨਾਂ ਨਾਲ।
ਉਹ ਵਧੀਆ ਵਾ ਕਿ ਆਪਣੇ ਘਰ ਦੇ ਪੱਠੇ ਆ, ਤੂੜੀ ਤੰਦ ਘਰ ਦਾ ਵਾ, ਚਾਹੇ ਤੇ ਉਹ ਵੀ ਚੀਜ਼ ਕੋਈ ਮੁੱਲ ਲੈਣੀ ਆ।
ਉਹੋ ਹੀ
ਤੇ ਨਾਲੇ ਇਹ ਗੱਲ ਆ,
ਤੂੜੀ ਤਾਂ ਸਗੋਂ ਮੇਰੀ ਮੁੱਕ ਗਈ ਆ, ਮੈਂ ਤਾਂ ਤੇਰੇ ਉਧਰੋਂ ਪਾਈ ਲਿਆਉਣਾ, ਤੈਨੂੰ ਪੁੱਛਿਆ ਹੀ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਤਦੇ ਕਰਕੇ ਉਦੋਂ ਪੰਜ ਸੱਤ ਟਰਾਲੀਆਂ ਵੱਧ ਬਣਾ ਲੈਣਾ, ਕਿਉਂਕਿ ਮੈਨੂੰ ਪਤਾ ਹੁੰਦਾ ਮੁੜ ਕੇ ਚਾਚਾ ਜੀ ਲੈਣ ਤੇ ਟੋਟ ਵੱਜਦੀ ਆ।
ਤੈਨੂੰ ਪਤਾ ਲਵ ਡੰਗਰ ਚਾਰ ਹੈਗੇ ਆ ਬਥੇਰਾ, ਉਦੋਂ ਤੈਨੂੰ ਸਾਹਮਣੇ ਤੂੰ ਹੀ ਆਪ ਹੀ ਪੰਜ ਸੱਤ ਟਾਲੀਆਂ ਬਣਾ ਕੇ ਸੁੱਟੀਆਂ ਸੀ ਤੇ ਆ ਪਰਾਲੀ ਵੀ ਕਿੰਨੀ ਕੁ ਰੱਖੀ ਸੀ, ਪਰ ਤੈਨੂੰ ਪਤਾ ਫਿਰ ਜਦੋਂ ਡੰਗਰ ਚਾਰ ਹੋਣ ਫਿਰ ਮੁੱਕ ਜਾਂਦਾ ਇਹੋ ਜਿਹਾ ਚੀਜ਼।
ਹੂੰ ਆਹ ਵੇਖ ਲਓ ਚਾਰ। ਨਾਲੇ ਚਾਚਾ ਜੀ ਗੱਲ ਇਹ ਆ ਵੀ ਸਿਆਲ ਦੇ ਵਿੱਚ ਨਾ ਡੰਗਰ ਜਿਹੜੇ ਆ ਸੁੱਕਾ ਜ਼ਿਆਦਾ ਖਾਂਦੇ ਆ ਠੰਡ ਕਰਕੇ।
ਤੇ ਮੈਂ ਘਰ ਗਿਆ ਹਾਂ, ਕਿੱਥੇ ਗਿਆ ਤੂੰ? ਘਰ ਨਹੀਂ ਸੀ।
ਉਹ ਮੈਂ ਮੋਟਰ ਤੇ ਗਿਆ ਚੱਕਰ ਮਾਰਨ ਪੱਠੇ ਹੀ ਭਰਨ ਵਾਲੇ, ਤੇ ਮੈਨੂੰ ਕਹਿੰਦੇ ਦੱਸਿਆ ਵੀ ਬੱਤੀ ਆਉਣੀ ਆ ਨੌ ਕੁ ਵਜੇ ਨਾਲ, ਪਰ ਆ ਵੇਖ ਲਓ ਟਾਈਮ ਕਿੰਨਾ ਹੋ ਗਿਆ।
ਅੱਛਾ,
ਹੋਇਆ ਹੀ ਨਹੀਂ।
ਚੱਲ ਫਿਰ ਜਾਏਗਾ ਜੇ ਮੋਟਰ ਛੱਡਣ ਤੇ ਫਿਰ ਮੇਰੇ ਵਾਲਾ ਮਾੜਾ ਜਿਹਾ ਨੱਕਾ ਵੱਢ ਆਈ।
ਓਏ ਆਈ ਨਹੀਂ, ਮੈਂ ਤੇ ਬਹਿ ਬੂ ਕੇ ਆ ਗਿਆ ਜੇ, ਮੈਂ ਨਹੀਂ ਜੇ ਜਾਣਾ ਹੁਣ, ਹੁਣ ਤੁਸੀਂ ਚੱਕਰ ਮਾਰ ਲਿਓ।
ਚੱਲ ਤੈਨੂੰ ਫੋਨ ਆ ਜਾਂਦੇ ਮੁੰਡਿਆਂ ਦੇ ਜਦੋਂ ਬੱਤੀ ਆਊਗੀ, ਤੂੰ ਮੈਨੂੰ ਦੱਸ ਦੀ, ਮੈਂ ਚੱਲ ਜੂੰਗਾ ਹੁਣ, ਕੋਈ ਗੱਲ ਨਹੀਂ।
ਆਹ ਉਹ ਤੇ ਕਰ ਦੂੰ, ਉਹ ਫਿਰ ਮੈਂ ਆਪੇ ਹੀ ਛੱਡ ਦਾਂਗਾ, ਤੁਸੀਂ ਕੀ ਕਰਨਾ ਜਾ ਕੇ। ਕੋਈ ਨਹੀਂ।
ਚੱਲ ਠੀਕ ਆ।
ਤੇ ਨੱਕਾ ਨੁੱਕਾ ਲਾਇਆ ਕਿ ਨਹੀਂ?
ਨੱਕਾ ਤੇ ਉਤਰਾ ਲਾਇਆ ਸੀ।
ਹੂੰ।
ਤੇ ਚੱਲ ਆ ਫਿਰ ਚਾਹ ਪੀਏ ਘੁੱਟ।
ਨਾਲੇ ਚਾਚਾ ਜੀ, ਮੈਂ ਤੁਹਾਨੂੰ ਇੱਕ ਹੋਰ ਸਲਾਹ ਕਰਨੀ ਸੀ, ਮੈਨੂੰ ਚੇਤਾ ਹੀ ਆ ਗਿਆ। ਮੇਰਾ ਇਰਾਦਾ ਬਣ ਡਿਆ ਵਾ, ਆਪਣੇ ਨਾ ਉਹ ਮੁੰਡੇ ਨੇ ਪਵਾਏ ਆ ਪੈਪ ਪੂਪ ਸਾਰੇ ਦੂਜੇ ਹੀ ਆ ਅੰਡਰਗਰਾਉਂਡ ਹੀ, ਉਹ ਨਾ ਕਰਾ ਦਈਏ ਕੰਮ, ਕਿੰਨਾ ਕੁ ਕਰੀ ਔਖੇ ਸੌਖੇ ਖਰਚਾ ਗਾ, ਕੰਮ ਹੀ ਨਿਬੜੂਗਾ।
ਅੱਛਾ, ਉਹ ਤਾਂ ਨਹੀਂ, ਉਹ ਤਾਂ ਕੰਮ ਇੱਕ ਵਾਰੀ ਹੋ ਜੇ ਨਾ, ਬਹੁਤ ਵਧੀਆ ਕੰਮ ਆ ਉਹ।
ਐਰਕਾ ਏਦਾਂ ਕਰਦੇ ਆ, ਕਣਕ ਦੀ ਜਦੋਂ ਪੈਂਦੀ ਆ ਨਾ ਵਾਢੀ, ਉਦੋਂ ਹੋਰ ਕੰਮ ਛੱਡ ਕੇ ਨਾ ਆਹ ਕੰਮ ਨਿਬੇੜੀਏ ਚੱਬ ਜਿਆ।
ਆਹੋ, ਦੋ ਹੁਣ ਮਹੀਨਾ ਡੇਢ ਮਹੀਨਾ ਦੋ ਪੈਲੀਆਂ ਵਿਹਲੀਆਂ ਰਹਿੰਦੀਆਂ ਕਣਕ ਵੱਢ ਕੇ, ਤੇ ਉਦੋਂ ਮੈਂ
ਹਾਂ, ਨਾਲੇ ਇਹ ਆ ਵੀ ਉਹ ਬਾ ਇੱਕ ਵਾਰੀ ਖਰਚਾ ਤੇ ਕਰਨਾ ਪੈਣਾ ਵਾ, ਪਰ ਮੁੜ ਕੇ ਜੇ ਆ ਜਿੰਦ ਨੂੰ ਸੁੱਖ ਐ, ਐਵੇਂ ਭੱਜ ਦੌੜ ਪਾਉਂਦੇ ਆ।
ਚੱਲ ਆਇਆ ਫਿਰ, ਚਾਹ ਬਣਾਈ ਆ ਉਹਨੇ ਕੁੜੀ ਨੇ।
ਨਹੀਂ, ਚਾਹ ਨੀ ਮੈਂ ਪੀਣੀ, ਮੈਂ ਜਾਣਾ ਸੀ ਯਾਰ ਸ਼ਹਿਰ ਨੂੰ ਬਟਾਲੇ, ਮੈਂ ਬਾਅਦ ਚ ਮਿਲਦਾ।
ਤੇ ਲੈ ਜੀ ਫਿਰ, ਚੰਗਾ।
ਠੀਕ ਹੈ ਜੀ, ਠੀਕ ਹੈ। ਮੰਮੀ, ਤੁਹਾਨੂੰ ਮੈਂ ਕਿਹਾ ਵੀ ਸਹੀ ਵੀ ਤੁਸੀਂ ਆਪਣੇ ਆਪ ਨਾ ਆਇਓ ਅੰਦਰ ਤੁਰ ਕੇ, ਤੇ ਤੁਸੀਂ ਫੇਰ ਇੱਥੇ ਬੈਠੇ ਜਾਣ ਕੇ।
ਨਹੀਂ, ਮੈਨੂੰ ਨਾ ਗੁਰਲੀਨ ਛੱਡ ਗਈ ਸੀ ਤੇ ਉਹ ਤਰ੍ਹਾਂ ਮੈਂ ਕਿਹਾ ਜੇ ਮੈਂ ਹੁਣ ਪੱਕਾ ਬੈਠੀ ਵੀ ਰਹੀ ਨਾ ਤੇ ਫਿਰ ਪੈਰ ਤੇ ਭਾਰ ਨਹੀਂ ਪੈਣਾ, ਹੁਣ ਥੋੜਾ ਥੋੜਾ ਪਾਉਂਗੀ ਨਾ।
ਉਹ ਮੰਮੀ, ਉਹ ਤੇ ਗੱਲ ਹੈਗੀ ਆ, ਪਰ ਹੁਣ ਸੱਟ ਲੱਗੀ ਆ, ਯਕਦਮ ਥੋੜਾ ਜਿਹਾ ਆਖੀਏ ਵੀ ਦਿਹਾੜੀ ਡੰਗ ਚ ਆਪਾਂ ਵੀ ਪਹਿਲਾਂ ਵਾਂਗੂ ਤੁਰਨ ਫਿਰਨ ਲੱਗ ਪਈਏ, ਤੇ ਏਡੀ ਕਾਹਲੀ ਨਾ ਕਰਿਆ ਕਰੋ।
ਨਹੀਂ, ਕੋਈ ਗੱਲ ਨਹੀਂ, ਹੌਲੀ ਹੌਲੀ ਮੈਨੂੰ ਛੱਡ ਗਈ ਸੀ ਫੜ ਕੇ ਉਹ।
ਤੇ ਦਵਾਈ ਦੀ ਸੁਣਾਓ ਕਿੱਦਾਂ ਹੈ ਅਜੇ ਕਿ ਜਾਂ ਲੰਘ ਜਾਣਗੇ ਦੋ ਦਿਨ?
ਨਹੀਂ, ਦਵਾਈ ਹੈਗੀ ਹੈ ਜੇ ਦੋਵਾਂ ਕੁ ਦਿਨਾਂ ਦੀ, ਫਿਰ ਜਾ ਕੇ ਲੈ ਆਵਾਂਗੇ, ਨਾਲੇ ਵਿਖਾ ਲਾਵਾਂਗੇ।
ਨਹੀਂ, ਵਿਖਾ ਨਹੀਂ, ਆਪਾਂ ਪਤਾ ਕਰਨਾ ਵਾ, ਜਿੱਦਣ ਹੁਣ ਦਵਾਈ ਲੈਣ ਜਾਣਾ ਨਾ, ਇੱਕ ਵਾਰੀ ਫੇਰ ਇਹਦਾ ਐਕਸਰਾ ਲਵਾ ਲਈਏ, ਕਿਉਂਕਿ ਪਤਾ ਲੱਗ ਜਾਊਗਾ ਵੀ ਹਾਂ ਵੀ ਅੱਗੇ ਨਾ ਪਿਆ ਟ੍ਰੀਟਮੈਂਟ, ਫਰਕ ਹੋਇਆ ਕਿ ਜਾਂ ਨਹੀਂ ਪਿਆ।
ਆਹੋ, ਐਕਸਰਾ ਕਰਾਉਣਾ। ਹੂੰ ਹੂੰ
ਕੋ ਮੁੜ ਕੇ ਮੰਮੀ ਪਤਾ ਗੱਲ ਕੀ ਆ, ਉਮਰ ਭਰ ਦਾ ਕੰਮ ਐ, ਐਵੇਂ ਕੋਈ ਵਧਾਉਣ ਵਾਜੇ ਫਾਇਦਾ ਕੀ ਆ।
ਨਹੀਂ ਨਹੀਂ, ਫਰਕ ਤੇ ਉਸ ਤਰ੍ਹਾਂ ਮੈਨੂੰ ਲੱਗਦਾ ਹੁਣ ਆਪਣੇ ਆਪ ਨੂੰ ਤੇ।
ਹੂੰ ਤੇ ਸੋਸਾ ਜੇ ਕਿੱਦਾਂ ਆਪਣੇ ਆਪ ਨੂੰ ਲੱਗਦੀ ਆ?
ਹੂੰ। ਨਹੀਂ ਨਹੀਂ, ਠੀਕ ਆ।
ਇੱਧਰੋਂ ਤਾਂ ਮੈਂ ਘਟੀ ਜਾਣਾ ਮੰਮੀ, ਅੱਗੇ ਪੰਜੇ ਤੇ ਪੂਰੀ ਸੋਜ ਹੀ ਹੈ ਨਾ।
ਹਾਂ ਹਾਂ, ਨਹੀਂ, ਪੈ ਗਿਆ ਫਰਕ।
ਹੂੰ
ਲਵ ਇੰਨਾ ਚਿਰ ਬੈਠਾ ਵੀ ਨੀ ਗਾ ਜਾਂਦਾ।
ਇਹ ਤੇ ਗੱਲ ਹੈ ਹੀ ਆ ਮੰਮੀ। ਤੇ ਨਾਲੇ ਚਾਚਾ ਜੀ ਆਏ ਸੀ ਘਰ ਤੇ ਪੁੱਛਿਆ ਉਹਨਾਂ ਨੂੰ ਚਾਹ ਪਾਣੀ?
ਹਾਂ। ਨਹੀਂ, ਚਾਹ ਤੇ ਮੈਂ ਬੜਾ ਜ਼ੋਰ ਲਾਇਆ ਸੀ, ਮੈਂ ਤਾਂ ਆਵਾਜ਼ਾਂ ਵੀ ਡਈ ਸੀ ਗੁਰਲੀਨ ਨੂੰ ਦੇਣ ਕੇ ਬਣਾ ਕੇ ਲਿਆ, ਤੇ ਉਹ ਆਂਦਾ ਸੀ ਨਹੀਂ ਮੈਂ ਨਹੀਂ ਪੀਣੀ ਚਾਹ।
ਹੂੰ ਤੇ ਕੰਮ ਆਏ ਕਿ?
ਤੇ ਇਸ ਤਰ੍ਹਾਂ ਹੀ ਗੱਲ ਕਰਨ ਡਿਆ ਸੀ ਲਵ, ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਸਮਨ ਨੂੰ ਕੋਈ ਰਿਸ਼ਤਾ ਆਉਣ ਡਿਆ।
ਉਹ ਮੰਮੀ, ਉਹਦੇ ਬਾਰੇ ਤੁਹਾਨੂੰ ਕੀ ਦੱਸਦਾ, ਉਹ ਚਾਚਾ ਜੀ ਨੇ ਕੀਤੀ ਗੱਲ ਤੇ ਉਹ ਜਦੋਂ ਮੇਰੇ ਮਨ ਨੂੰ ਨਹੀਂ ਭਾਇਆ ਰਿਸ਼ਤਾ ਤੇ ਨਾ ਕੋਈ ਗੱਲ ਗਾਂਹ ਤੁਰੀ ਆ, ਤੇ ਫਿਰ ਮੈਂ ਐਵੇਂ ਕੀ ਘਰ ਚ ਗੱਲ ਛੇੜਨੀ ਆ, ਤਦ ਕਰਕੇ ਮੈਂ ਫਿਰ ਮਿੱਟੀ ਪਾਈ ਗੱਲ ਤੇ ਖਤਮ ਕਰੋ।
ਹਮ। ਆਹੋ, ਆਂਦਾ ਮੈਂ ਲਵ ਨੂੰ ਦੱਸਿਆ ਸੀ ਤੇ ਮੈਂ ਕਿਹਾ ਮੇਰੇ ਨਾਲ ਨਹੀਂ ਗੱਲ ਕੀਤੀ ਉਹਨੇ।
ਪਤਾ ਗੱਲ ਕੀ ਆ ਮੰਮੀ, ਸਮਣ ਦਾ ਆਪਾਂ ਰਿਸ਼ਤਾ ਉੱਥੇ ਕਰਨਾ ਵਾ ਜਿੱਥੇ ਅੱਗੇ ਕੋਈ ਵਧੀਆ ਸਿਸਟਮ ਹੋਵੇ, ਮੁੰਡਾ ਵੀ ਪੜ੍ਹਿਆ ਲਿਖਿਆ ਹੋਵੇ।
ਹੂੰ।
ਜਦੋਂ ਅਸੀਂ ਆਪਣੀ ਧੀ ਨੂੰ ਪੂਰਾ ਪੜ੍ਹਾਇਆ ਲਿਖਾਇਆ ਵਾ ਤੇ ਅੱਗੇ ਉਦਾਂ ਦਾ ਉਹਦਾ ਜਿੰਨਾ ਜ਼ਿੰਦਗੀ ਕੱਟਣੀ ਉਹ ਵੀ ਚਾਹੀਦੀ ਆ ਨਾ।
ਆਹੋ, ਨਹੀਂ ਇਸ ਤਰ੍ਹਾਂ ਹੀ ਚਾਹੀਦਾ। ਉਦੋਂ ਮੈਨੂੰ ਤਾਂ ਲਵ ਤੋਂ ਪ- ਨਵ ਤੋਂ ਪਤਾ ਲੱਗਾ ਕਿ ਉਹ ਤੇ ਕੋਈ ਪੈਲੀ ਪੂਲੀ ਦੀ ਮੰਗ ਰੱਖਦੇ ਸੀ ਪਹਿਲਾਂ ਹੀ।
ਅੱਜ ਕੱਲ੍ਹ ਲੋਕਾਂ ਨੂੰ ਤੁਹਾਨੂੰ ਪਤਾ ਵੀ ਲਾਲਚ ਬੜਾ ਵਾ, ਅੱਜ ਕੱਲ੍ਹ ਨਹੀਂ ਕੋਈ ਸਮਝਦਾ ਵੀ ਕੋਈ ਧੀ ਭੈਣ ਘਰ ਚੰਗੀ ਆਏ, ਪਹਿਲਾਂ ਵਹਿੰਦੇ ਆ ਵੀ ਉਹਦੇ ਨਾਲ ਜਿਹੜਾ ਸਮਾਨ ਆਉਣਾ ਉਹ ਕਿਹੜਾ ਵਾ, ਸਮਾਨ ਦੀ ਜ਼ਿਆਦਾ ਕਦਰ ਆ, ਤੇ ਜਿਹੜਾ ਘਰ 'ਚ ਜੀ ਆਉਣਾ ਜਿਹਨੇ ਜ਼ਿੰਦਗੀ ਕੱਟਣੀ ਆ ਉਹਦਾ ਕ- ਖਿਆਲ ਘੱਟ ਕਰਦੇ ਆ।
ਹੂੰ। ਹੂੰ ਹੂੰ ਉਹ ਤੇ ਫਿਰ ਤੈਨੂੰ ਪਤਾ ਹੀ ਆ ਨਾ ਜੋ ਕੁਛ ਦੁਨੀਆ ਤੇ ਅੱਜ ਕੱਲ੍ਹ ਚੱਲਣ ਡਿਆ।
ਹੂੰ
ਤੇ ਉਹ ਚਾਚਾ ਤੇਰਾ ਡਿਆ ਸੀ ਆਖਣ ਵੀ ਕੋਈ ਗੱਲ ਕਰਨੀ ਆ ਨਾ ਲਵ ਦੇ ਨਾਲ ਕੋਈ ਪੈਲੀ ਪੂਲੀ ਵੱਲੋਂ।
ਪੈਲੀ ਦੀ
ਆਹੋ ਆਖਣ ਡਿਆ ਸੀ ਕੋਈ ਪੈਲੀ ਤਾਂ ਠਾਂ ਕਰਨੀ ਆ, ਤੇ ਜੇ ਆਂਦਾ ਮੈਂ ਕਿੰਨੀ ਵਾਰ ਉਹਨੂੰ ਆਖਿਆ ਲਵ ਨੂੰ ਤੇ ਉਹ ਨਹੀਂ ਹਾਲੇ ਮੇਰਾ ਕਹਿਣਾ ਮੰਨਦਾ। ਤੇ ਜੇ ਹੁਣ ਆਖੂਗਾ ਨਾ ਤੇ ਚੁੱਪ ਕਰਕੇ ਜਿਹੜੀ ਗੱਲ ਆਖੂਗਾ ਕਰਨੀ, ਫਿਰ ਅਗਲਾ ਗੁੱਸਾ ਕਰੂਗਾ।
ਮੇਰੇ ਨਾਲ ਤੇ ਹੁਣ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਏਦਾਂ ਦੀ, ਤੇ ਬਾਕੀ ਚਲੋ ਕੋਈ ਨਹੀਂ ਮੰਮੀ, ਜੇ ਕਰਨਗੇ ਤੇ ਫਿਰ ਮੈਂ ਵੇਖ ਲਾਂਗਾ ਵੀ ਕੀ ਆਂਦੇ ਆ।
ਹਾਂ ਆਹੋ ਬਹੁਤੀ ਨਾ ਨੁੱਕਰ ਨਾ ਕਰੀ।
ਕੋਈ ਗੱਲ ਨਹੀਂ ਮੰਮੀ, ਫਿਰ ਮੈਂ ਨਹੀਂ ਕਰਦਾ।
ਆਹੋ।
ਬਾਕੀ ਪਤਾ ਮੈਂ ਤੇ ਇਹ ਚੀਜ਼ਾਂ ਤੇ ਤਦ ਨਹੀਂ ਬਹੁਤਾ ਧਿਆਨ ਦਿੰਦਾ ਵੀ ਉਹਨਾਂ ਦੇ ਮਨ ਵਿੱਚ ਕੋਈ ਗੱਲ ਨਾ ਆਵੇ,
ਨਹੀਂ ਉਹ ਤੇ ਚੱਲ ਤੇਰੀ ਗੱਲ ਠੀਕ ਆ।
ਕਿਉਂਕਿ ਵੇਖੋ ਕੋਈ ਵੀ ਗੱਲ ਕਿਸੇ ਵੇਲੇ ਸਿੱਧੇ ਰੁਖ ਨਾ ਕਰੀਏ ਤੇ ਉਹਦੇ ਸੌ ਅੱਜ ਕੱਲ੍ਹ ਵਲ ਪੈ ਜਾਂਦੇ ਆ, ਭਾਵੇਂ ਬੰਦੇ ਦੇ ਮਨ 'ਚ ਨਾ ਕੁਝ ਹੋਵੇ ਤੇ ਕੋਈ ਦੂਜਾ ਪਰਸਨ ਜਿਹੜਾ ਉਹ ਹੀ ਗੱਲ ਦੇ ਮਨ 'ਚ ਪਾ ਦਿੰਦਾ ਵੀ ਆਹ ਇਦਾਂ ਨਹੀਂ ਇਦਾਂ।
ਹੂੰ ਹੂੰ।
ਇਹ ਕਰਕੇ ਮੈਨੂੰ ਇਹਨਾਂ ਮੰਮੀ ਚੀਜ਼ਾਂ ਤੋਂ ਬੜਾ ਡਰ ਆਉਂਦਾ ਵੀ ਪ੍ਰਮਾਤਮਾ ਨੇ ਸਾਰਾ ਕੁਝ ਸਾਨੂੰ ਘਰੇ ਦਿੱਤਾ ਵਾ, ਦਾਲ ਫੁਲਕਾ ਖਾਣ ਡੇ ਆ, ਤੰਦਰੁਸਤੀ ਬਖਸ਼ਣੀ ਚਾਹੀਦੀ ਹੈ, ਮਾਲਕ ਮਿਹਰ ਕਰੇ ਤੇ ਆਪਾਂ ਕਿਸੇ ਦੀ ਵੀ ਉਹਦੇ ਦੇ ਵਿੱਚ ਨਾ ਆਈਏ। ਚੱਲੀਏ ਕਰ ਲਈ।
ਜਾਂਦੇ ਆ, ਪੰਜ ਕੁ ਮਿੰਟ ਖਲੋ ਜਾਓ। ਮੈਂ ਨਾ ਚਾਹ ਧਰੀ ਆ, ਮੈਂ ਕਿਹਾ ਮੰਮੀ ਨੂੰ ਵੀ ਦੇ ਜੀਏ ਤੇ ਘੁੱਟ ਘੁੱਟ ਆਪ ਪੀ ਜਾਣੀ ਆ, ਠੰਡ ਆ।
ਹੁਣ ਕੀ ਕਰਨਾ? ਚੱਲ ਇਹ ਵੀ ਏਦਾਂ ਕਰ ਲਾ, ਚਾਹ ਵੀ ਦੇ ਤੇ ਨਾਲ ਇੱਕ ਕੰਮ ਹੋਰ ਕਰੀ, ਮੰਮੀ ਦੇ ਦਵਾਈ ਦਾ ਵੀ ਟਾਈਮ ਹੋ ਗਿਆ, ਨਾਲ ਦੇ ਦੇ।
ਉਹ ਵੀ ਦੇ ਦੇਣੀ ਆ। ਤਾਂ ਏਦਾਂ ਕਰਨੇ ਆ, ਮੰਮੀ ਨੂੰ ਹੁਣ ਅੰਦਰ ਬਾਹ ਜਾਣੀ ਆ, ਬਾਹਰ ਤੇ ਧੁੱਪ ਚਲ ਗਈ ਆ।
ਆਹੋ ਇਹ ਤਾਂ ਗੱਲ ਹੈ ਹੀ ਆ, ਨਾਲੇ ਇਹ ਆ ਵੀ ਇੱਥੇ ਜਾਣ ਕੇ ਫੇਰ ਸੂਰਜ ਝਾਟੀ ਛਿਪ ਜਾ ਜਾਂਦਾ ਹੈ ਨਾ, ਤੇ ਨਾਲੇ ਮੰਮੀ ਅੱਗੇ ਪੈਰ ਦਾ ਕੰਮ ਆ।
ਆਹੋ ਮੈਂ ਇਹੋ ਕਹਿਣ ਡਈ।
ਤੇ ਮੇਰੀ ਗੱਲ ਸੁਣੋ, ਸ਼ਹਿਰੋਂ ਹੋਰ ਤਾਂ ਨਹੀਂ ਕੋਈ ਲੈਣਾ ਸਮਾਨ? ਜੇ ਕੋਈ ਲੈਣਾ ਤੇ ਉਹ ਦੱਸ ਦੋ ਹੁਣੇ, ਫਿਰ ਮੁੜ ਕੇ ਚੇਤਾ ਨਾ ਭੁਲਾ ਲਿਓ।
ਕੋਈ ਗੱਲ ਨਹੀਂ ਬਾਬਾ, ਜਿਹੜਾ ਲੈਣਾ ਨਾ ਮੈਂ ਆਪੇ ਲੈ ਲਾਂਗੀ। ਤੇ ਇੱਕ ਮੰਮੀ ਨੂੰ ਇਹ ਕਰਨੀ ਆ ਵੀ ਬਾਹਰੋਂ ਲੋਕ ਲਾ ਜਾਂਗੇ, ਕਿੱਥੇ ਮੰਮੀ ਖੋਲਣਗੇ, ਇੱਕ ਮੰਮੀ ਨੂੰ ਚਾਬੀ ਦੇ ਜਾਂਗੇ ਓਦਾਂ, ਤੇ ਮੰਮੀ ਨੂੰ ਕਹਾਂਗੇ ਵੀ ਜੇ ਬਹੁਤਾ ਜ਼ਰੂਰੀ ਹੋਊਗਾ ਤੇ ਫੇਰ ਕੁੰਡਾ ਖੋਲ ਲਿਓ, ਨਹੀਂ ਤੇ ਨਾ ਖੋਲਿਓ।
ਹੂੰ ਹੂੰ ਆਹੋ ਇਹ ਵੀ ਤੇਰੀ ਗੱਲ ਠੀਕ ਹੈ ਵੈਸੇ। ਚਲੋ ਇਦਾਂ ਹੀ ਕਰਦੇ ਆ ਤੇ ਫਿਰ ਮਾਰ ਲਓ ਹੱਥ ਛੇਤੀ।
ਕੋਈ ਗੱਲ ਨਹੀਂ, ਮਾਰ ਲੈਣੀ ਆ ਮੈਂ।
ਪਿੰਦਰ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਘਰ ਚੁੱਪ ਕਿਹੜੀ ਗੱਲੋਂ ਐ? ਗੱਲ ਕਰਨੀ ਵੀ ਹੈ ਤੇ ਨਹੀਂ ਵੀ ਕਰਨੀ।
ਯਾਰ ਮੈਨੂੰ ਇਹ ਕਿਤੇ ਤੁਸੀਂ ਗੁੱਸਾ ਨਾ ਕਰ ਜਿਓ।
ਚੱਲ ਫਿਰ ਰਹਿਣ ਹੀ ਦੇ ਜੇ ਗੁੱਸੇ ਵਾਲੀ ਗੱਲ ਆ ਤੇ। ਮੈਂ ਅੱਛਾ, ਵੇਖੀ ਕਿਤੇ ਸੱਚੀ ਨਾ ਕਰ ਜੀਏ।
ਹੈਗੀ ਤੇ ਵੈਸੇ ਗੁੱਸੇ ਵਾਲੀ ਹੈ। ਹੂੰ
ਚੱਲ ਤੂੰ ਕਰ, ਕੋਈ ਗੱਲ ਨਹੀਂ।
ਦੀਦੀ ਦਾ ਨਾ ਫੋਨ ਆਉਣ ਡਿਆ ਸੀ ਤੇ ਉਹ ਫੇਰ ਉਹੀ ਗੱਲਾਂ ਹੀ ਕਰਦੇ ਨੇ।
ਅੱਛਾ, ਮੈਂ ਇਹਨੂੰ ਸਮਝਾਇਆ ਵੀ ਸਹੀ ਸੀ ਉਦੋਂ, ਫਿਰ ਹੁਣ ਕਿਸ ਤਰ੍ਹਾਂ ਕਰੀਏ?
ਪਿੰਦਰ, ਇਹ ਵਾ ਵੀ ਚਲੋ ਮੰਨ ਲਓ ਹਲੇ ਤੇ ਮੈਂ ਸੁਣੀ ਜਾਂਦੀ ਆ, ਕੋਈ ਗੱਲ ਨਹੀਂ, ਮੈਂ ਕਹਿੰਦੀ ਵੀ ਚਲ ਕੋਈ ਗੱਲ ਨਹੀਂ, ਮੇਰੇ ਤੋਂ ਵੱਡੇ ਨੇ, ਇਹਨਾਂ ਦੇ ਮਨ 'ਚ ਗੁੱਸਾ ਵਾ ਤੇ ਤਾਂ ਇਹ ਇਦਾਂ ਦੀ ਗੱਲ ਕਰਦੇ ਆ। ਜੇ ਬਾਰ-ਬਾਰ ਇਦਾਂ ਕਰਨਗੇ ਤੇ ਮੈਂ ਗਣੀਓ ਕੁਛ ਕਹਿਤਾ ਤੇ ਫੇਰ।
ਉਹ ਚੱਲ ਤੂੰ ਨਾ ਕਰੀ ਏਦਾਂ, ਮੈਂ ਡੈਡੀ ਨਾਲ ਕਰਦਾ ਗੱਲ ਤੇ ਉਹਨੂੰ ਸਮਝਾਉਂਦੇ ਆ। ਕੋਈ ਗੱਲ ਨਹੀਂ, ਉਦਾਂ ਗੱਲ ਤੇ ਥੋੜੇ ਦਿਨਾਂ ਦੀ ਏ, ਹੋ ਸਕਦਾ ਨਾ ਮਹੀਨੇ ਡੇਢ ਦੇ ਵਿੱਚ ਚਲੇ ਹੀ ਜਾਣ।
ਉਹ ਤੇ ਚਲੋ ਕੋਈ ਗੱਲ ਨਹੀਂ ਹੈਗੀ, ਪਰ ਏਦਾਂ ਨਾ ਫਿਰ ਜਦੋਂ ਮੰਨ ਲਓ ਇੱਥੇ ਆਉਣਗੇ, ਫਿਰ ਬੰਦੇ ਦੇ ਮਨ ਵਿੱਚ ਨਫ਼ਰਤ ਜਿਹੀ ਪੈਦਾ ਹੋ ਜਾਂਦੀ ਹੈ।
ਹੁਣ ਪਤਾ
ਇਹ ਹੁੰਦਾ ਵਾ ਫਿਰ ਉਹ ਬੰਦਾ ਚੰਗਾ ਨਹੀਂ ਲੱਗਦਾ ਵੇਖਣ ਨੂੰ।
ਆਹੋ। ਹੁਣ ਪਤਾ ਕੀ ਗੱਲ ਹੈ, ਜੇ ਆਪਾਂ ਉਹਨਾਂ ਨੂੰ ਕੁਝ ਕਹੀਏ ਤੇ ਤਾਂ ਵੀ ਨੀ ਠੀਕ ਲੱਗਦਾ ਬੰਦਾ ਕਿ ਨਹੀਂ? ਮੁੜ ਕੇ ਉਹ ਕਹਿ
ਚਲੋ ਕਹਿਣਾ ਕਹਿਣਾ ਕਿਹੜੀ ਗੱਲੋਂ ਆ, ਇਹ ਤੇ ਮੈਂ ਵੀ ਨਹੀਂ ਚਾਹੁੰਦੀ ਵੀ ਤੁਸੀਂ ਉਹਨਾਂ ਨੂੰ ਕੁਝ ਕਹੋ, ਪਰ ਇਹ ਵਾ ਨਾ,
ਉਹਦੇ ਚ ਪਤਾ ਕੀ ਹੋਣਾ, ਇੱਧਰ ਹੀ ਉਹਨਾਂ ਕਹਿਣਾ ਵੀ ਇਹ ਉਹਦੇ ਕਰਕੇ ਡਏ ਨੇ ਮੇਰੇ ਨਾਲ ਇਦਾਂ ਕਰਨਾ। ਸਾਨੂੰ ਤਾਂ ਫੇਰ ਨਹੀਂ ਕਹਿਣਾ, ਮੁੜ ਕੇ ਗੱਲ ਪਹੁੰਚੋਗੇ ਤੇਰੇ ਤੇ ਹੀ ਆਉਣੀ ਹੈ।
ਇਹੀ ਤੇ ਗੱਲ ਵਾ ਨਾ, ਤਾਂ ਹੀ ਤੇ ਮੈਂ ਵੀ ਨਹੀਂ ਗੜੀ ਕੁਝ ਬੋਲਦੀ ਹੈਗੀ ਵੀ ਚਲੋ ਕੋਈ ਗੱਲ ਨਹੀਂ, ਪਰ ਇਹ ਜੇ ਬਾਰ-ਬਾਰ ਇੱਕੋ ਗੱਲ ਕਹੀ ਜਾਣੀ ਹੈ ਤੇ ਫਿਰ ਤੁਹਾਨੂੰ ਵੀ ਪਤਾ ਹੀ ਆ, ਏਦਾਂ ਚੰਗੇ ਜਿਹੇ ਨਹੀਂ ਲੱਗੀਦਾ ਹੈਗਾ।
ਹਨਾ? ਤੇ ਚੱਲ ਕੋਈ ਗੱਲ ਨਹੀਂ। ਆਹੋ ਉਹ ਤੇ ਹੈ ਹੀ ਏ।
ਮੁੜ ਕੇ ਉਹਨਾਂ ਨੇ ਇੱਥੇ ਕਿਹੜਾ ਆਉਣਾ ਨਹੀਂ ਆ। ਇਹ ਵਾ ਕਿ ਜਦੋਂ ਫਿਰ ਇਨਸਾਨ ਆਇਆ ਹੋਏ, ਜਦੋਂ ਅਸੀਂ ਰਲ ਮਿਲ ਕੇ ਰਵਾਂਗੇ, ਹੱਸਾਂ ਖੇਡਾਂਗੇ, ਫਿਰ ਹੀ ਟਾਈਮ ਪਾਸ ਹੁੰਦਾ ਵਾ। ਇਹ ਥੋੜੀ ਕਿ ਉਹ ਆਉਣਗੇ ਤੇ ਉਹ ਆਪਣਾ ਮੂੰਹ ਬਣਾ ਕੇ ਬੈਠੇ ਰਹਿਣ ਤੇ ਮੈਂ ਕਵਾਂਗੀ ਵੀ ਇਹ ਮੈਨੂੰ ਗੱਲਾਂ ਕਰਦੇ ਤੇ ਮੈਂ ਇਹਨਾਂ ਨੂੰ ਖਵਾਉਣਾ ਬੁਲਾਉਣਾ ਨਹੀਂ ਆ।
ਆਹੋ ਇਹ ਤੇ ਤੇਰੀ ਗੱਲ ਵੈਸੇ ਸਹੀ ਆ। ਚੱਲ ਕੋਈ ਗੱਲ ਨਹੀਂ, ਆਪਾਂ ਏਦਾਂ ਕਰਨੇ ਆ, ਉਹਨਾਂ ਮੇਰੇ ਖਿਆਲ ਨਾਲ ਅਗਲੇ ਸੋਮ ਮੰਗਲਵਾਰ ਆਉਣਾ ਇੱਥੇ, ਜੇ ਨਾ ਹੈਗਾ ਆਪਾਂ ਚੱਲ ਜੰਨੇ ਪਹਿਲਾਂ ਇੱਕ ਵਾਰੀ ਉਹਨਾਂ ਕੋਲ। ਹਨਾ?
ਵੇਖ ਲਓ, ਮੈਂ ਕਿਹਾ ਵੀ ਐਵੇਂ ਕਿਤੇ ਉੱਥੇ ਗਿਆ ਨੂੰ ਕੋਈ ਗੱਲਬਾਤ ਵੱਧ ਨਾ ਕਰ ਦੇਣਾ ਐਵੇਂ ਬਾਅਦ ਵਿੱਚ ਜੋ ਫਿਰ ਹਨਾ।
ਉਹ ਇਹੋ ਮੈਂ ਤੈਨੂੰ ਸਮਝਾਇਆ ਵੀ ਇਦਾਂ ਦੀ ਵੀ ਨਹੀਂ ਹੈਗੀ, ਤੈਨੂੰ ਜਾਣ ਕੇ ਸਤਾਉਂਦੀ ਹੋਣੀ ਹੈ, ਪਰ ਤੂੰ ਐਵੇਂ ਗੁੱਸਾ ਕਰ ਜਾਨੀ ਅੱਗੋਂ।
ਚਲੋ ਉਹ ਮੈਂ ਗੁੱਸਾ ਨਹੀਂ ਕਰਦੀ ਕਿ ਉਹਨਾਂ ਨੂੰ ਪੁੱਛ ਕੇ ਵੇਖ ਲਓ, ਮੈਂ ਤਾਂ ਉਹਨਾਂ ਨੂੰ ਕਿਸੇ ਗੱਲ ਦਾ ਜਵਾਬ ਵੀ ਨਹੀਂ ਦਿੱਤਾ ਹਾਲੇ ਤੱਕ, ਮੈਂ ਸਿਰਫ ਤੁਹਾਡੇ ਨਾਲ ਹੀ ਗੱਲ ਕੀਤੀ ਹੈ।
ਉਹ ਬਹੁਤ ਚੱਲ ਚੱਲ ਇਹ ਆ ਵੀ ਜਿੱਦੀ ਜ਼ਰੂਰ ਹੈ, ਪਰ ਏਦਾਂ ਦੀ ਨਹੀਂ ਹੈਗੀ। ਕੋਈ ਗੱਲ ਨਹੀਂ, ਤੂੰ ਆਪਣੇ ਮਨ ਤੇ ਬੋਝ ਅਹ, ਤੂੰ ਆਪਣੇ ਮਨ ਤੇ ਨਾ ਬਹੁਤਾ ਬੋਝ ਨਾ ਪਾਈ।
ਚਲੋ ਕੋਈ ਗੱਲ ਨਹੀਂ, ਫਿਰ ਆਪੇ ਹੌਲੀ ਹੌਲੀ ਠੀਕ ਹੋ ਜਾਣਗੇ।
ਹਾਂ ਹਾਂ, ਚੱਲ ਹਾਂ ਕਰ ਲੈ ਤੇ ਆ ਜਾ ਫਿਰ।
ਚਲੋ ਬਸ ਮੈਂ ਆਹ ਕਰਕੇ ਨਾ ਫਿਰ ਤਿਆਰ ਹੁੰਦੀ ਹਾਂ, ਮੈਂ ਕਿਹਾ ਚਲ ਕੰਮ ਕਰ ਲਈਏ ਥੋੜਾ ਬਹੁਤਾ।